ਉਹ ਸਾਰੇ ਤੀਰਥਾਂ ਦਾ ਨਹਾਉਣ ਹੋ ਜਾਵੇ, ਜਿੱਥੇ ਬਹਿ ਕੇ ਨਾਮ ਜਪੀਏ। ਤੀਰਥਾਂ ਦਾ ਨਹਾਉਣ ਹੋ ਜਾਵੇ, ਜਿੱਥੇ ਬਹਿ ਕੇ ਨਾਮ ਜਪੀਏ। ਸਾਰੇ ਤੀਰਥਾਂ ਦਾ ਨਹਾਉਣ ਹੋ ਜਾਵੇ, ਜਿੱਥੇ ਵਾਸਾ ਸਾਧੂਆਂ ਦਾ। ਜਿੱਥੇ ਵਾਸਾ ਜੀ ਸਾਧੂਆਂ ਦਾ, ਜਿੱਥੇ ਵਾਸਾ ਜੀ ਸਾਧੂਆਂ ਦਾ। ਜਿੱਥੇ ਵਾਸਾ ਜੀ ਸਾਧੂਆਂ, ਤੀਰਥਾਂ ਦਾ ਨਹਾਉਣ ਹੋ ਜਾਵੇ।
ਨਾਮ ਜਪੀਏ, ਸਾਰੇ ਤੀਰਥਾਂ ਦਾ ਨਾਮ ਜਾਣ, ਜਿੱਥੇ ਬਹਿ ਕੇ ਨਾਮ ਜਪੀਏ। ਜਿੱਥੇ ਬਹਿ ਕੇ ਜੀ ਨਾਮ ਜਪੀਏ, ਜਿੱਥੇ ਬਹਿ ਕੇ ਜੀ ਨਾਮ ਜਪੀਏ। ਵਾਹਿਗੁਰੂ, ਵਾਹਿਗੁਰੂ। ਜੇ ਤੂੰ ਨਾਮ ਨਾ ਜਪੇਂਗੀ ਜੇ ਉਹਨਾਂ ਦਿਲ ਕੱਟੀ ਜਾਵੇਗੀ। ਨਾਮ ਨਾ ਜਪੇਂਗੀ ਜੇ ਦਿਲੋਂ ਦਿਲ ਕੱਟੀ ਜਾਵੇਗੀ।
ਤਿਲ ਤਿਲ ਜੀ ਕੱਟੀ ਜਾਵੇਂਗੀ, ਤਿਲ ਤਿਲ ਜੀ ਕੱਟੀ ਜਾਵੇਂਗੀ। ਓ ਸਤ ਸੰਗਤ ਸਾਜੋ ਜੀ, ਤਰਿਆ ਭਵ ਸਾਗਰ ਨੀ।
ਵਾਹਿਗੁਰੂ ਜੀ। ਕੀਨੇ ਤਾਪ ਨਿਵਾਰਣਹਾਰਾ, ਦੁਖੀ ਹੰਤਾ ਸੁਖ ਰਾਸ। ਤਾ ਕੋ ਬਿਘਨ ਨ ਕੋ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ, ਸ੍ਰੀ ਹਰਿ ਰਾਇ ਸ੍ਰੀ ਹਰਿਕ੍ਰਿਸ਼ਨ ਧਿਆਈਐ। ਜਿਸ ਡਿਠੇ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਐ, ਘਰ ਨਵ ਨਿਧਿ ਆਵੈ ਧਾਇ। ਸਤਿਗੁਰੂ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ, ਸਾਹਿਬ ਸਿੰਘ ਸਾਹਿਬ ਮੇਵਾ ਸਿੰਘ ਅਤੇ ਸਾਰੇ ਹੀ ਪਰਿਵਾਰ ਵੱਲੋਂ ਸਤਿਗੁਰੂ ਇਟਲੀ ਪਰਿਵਾਰ ਦੀ ਖੁਸ਼ੀ ਦੇ ਵਾਸਤੇ ਸਤਿਗੁਰੂ ਜੀ ਮੁਬਾਰਕ ਚਰਨਾਂ ਵਿੱਚ ਅਰਦਾਸਾਂ ਬੇਨਤੀ ਕਰਵਾ ਰਹੇ ਪਰਿਵਾਰ। ਸਤਿਗੁਰੂ ਜੀ ਸਾਰਿਆਂ ਤੇ ਮਿਹਰ ਭਰਿਆ ਸਿਰ ਤੇ ਹੱਥ ਰੱਖਣਾ, ਆਪਣੇ ਘਰੋਂ ਅੰਦਰੋਂ ਗੁਰਸਿੱਖੀ ਨਾਮ ਦੀ ਦਾਤ ਬਖਸ਼ਿਸ਼ ਕਰਨੀ, ਘਰ ਵਿੱਚ ਸੁੱਖ ਸ਼ਾਂਤ ਮਿਹਰ ਮਿਲਾਪ, ਕਾਰੋਬਾਰ ਚ ਵਾਧੇ ਕਰਨੇ, ਸਰੀਰਾਂ ਨੂੰ ਤੰਦਰੁਸਤੀ ਬਖਸ਼ਿਸ਼ ਕਰਨੀ, ਦਿਨ ਦੁੱਗਣੀ ਚੌਗੁਣੀ ਤਰੱਕੀ ਬਖਸ਼ਿਸ਼ ਕਰਨੀ। ਸਤਿਗੁਰੂ ਜੀ, ਇਸ ਟਾਈਮ ਆਪ ਜੀ ਦੇ ਅਵਤਾਰ ਪੁਰਬ ਨੂੰ ਮੁੱਖ ਰੱਖਣਾ ਪਰਿਵਾਰ ਵੱਲੋਂ ਆਪਣੇ ਗ੍ਰਹਿ ਵਿਖੇ ਮੁਬਾਰਕ ਚਰਨ ਪਵਾਏ ਸੰਗਤ ਦੇ। ਇਸ ਟਾਈਮ ਹਰਜਸ ਕੀਰਤਨ ਹੋ ਰਿਹਾ, ਬਾਣੀ ਪੜ੍ਹਦੇ ਪਾਸੋਂ ਤਮਾਮ ਗਲਤੀਆਂ ਹੋ ਜਾਣ, ਅਣਜਾਣ ਬੱਚੇ ਸਮਝ ਕੇ ਮਾਫ ਕरें। ਇਸ ਪੜ੍ਹੀ ਸੁਣੀ ਬਾਣੀ ਦਾ ਭਾਵ ਗੁਰਮੁਖ ਪਰਿਵਾਰ ਆਈ ਸੰਗਤ ਦੇ ਹਿਰਦਿਆਂ ਵਸਾਉਣਾ। ਸਤਿਗੁਰੂ ਜੀ, ਇਸ ਟਾਈਮ ਇਸੇ ਮਨੋਰਥ ਨੂੰ ਮੁੱਖ ਰੱਖਣਾ ਸੰਗਤ ਵਾਸਤੇ ਪਰਿਵਾਰ ਵੱਲੋਂ ਚਾਹ ਦਾ ਲੰਗਰ ਸਜ ਕੇ ਹਾਜ਼ਰ ਹੈ। ਆਪ ਜੀ ਭੋਗ ਲਾਓ। ਭੋਗ ਲੱਗਿਆ ਸਾਧ ਸੰਗਤ ਵਿੱਚ ਵਰਤੇ, ਜੋ ਜਿਸ ਕੇ ਆਪਦੇ ਪਵਿੱਤਰ ਨਾਮ ਜਪਿਆ, ਇਹੋ ਜਿਹੇ ਸੁਭਾਗ ਸਮੇਂ ਸੰਗਤਾਂ ਦੀ ਸੇਵਾ ਕਰਨ ਦਾ ਬਲ ਬਖਸ਼ਿਸ਼ ਕਰਨਾ। ਜੋ ਜੀ ਆਪ ਦਰ ਤੇ ਆਵੇ ਸੋ ਸਦਾ ਰਾਜੀ ਆਵੇ। ਸੇਈ ਪਿਆਰੇ ਮੇਲ ਮੇਲ ਜਿਨ ਮਿਲਿਆ ਆਪੇ ਨਾਮ ਚਿਤ ਆਵੈ। ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਚਾਰ ਗੁਰਦੁਆਰਾ ਸਾਹਿਬ ਪਹੁੰਚਣ ਦੀ ਕਿਰਪਾਲਤਾ ਕਰਿਓ, ਇਹ ਬੇਨਤੀ ਪ੍ਰਵਾਨ ਕਰਿਓ। 3:45 ਵਜੇ ਗੁਰਦੁਆਰਾ ਸਾਹਿਬ ਪਹੁੰਚ ਕੇ ਆਪਾਂ ਸਮੇਂ ਸਿਰ ਗੁਰੂ ਘਰ ਦੇ ਵਿੱਚੋਂ ਹਰ ਜਸ ਕੀਰਤਨ ਵਾਸਤੇ ਸੰਗਤ ਦੇ ਚਰਨ ਨਗਰ ਦੇ ਵਿੱਚ ਪੈਣਗੇ। ਆਪਾਂ ਭਾਈ ਸਮੇਂ ਸਿਰ ਉੱਥੇ ਚਾਲੇ ਪਾਉਣ ਦੀ ਕਿਰਪਾਲਤਾ ਕਰਨੀ, ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਦੀ ਨਾ। ਸਤਿ ਸ਼੍ਰੀ ਅਕਾਲ।
ਕੱਲ ਨੂੰ? ਹਾਂ, ਇਹਨਾਂ ਦੇ ਕੱਲ ਨੂੰ।
ਹਾਂ, ਠੀਕ ਠਾਕ।
ਵਾਹਿਗੁਰੂ ਜੀ। ਕਰਿਓ ਮਨਜ਼ੂਰ ਦਾਤਾ ਸੇਵਕਾਂ ਦੀ ਸੇਵਾ, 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 ਸੇਵਕਾਂ ਦੀ ਸੇਵਾ ਦਾਤਾ ਸੇਵਕਾਂ ਦੀ ਸੇਵਾ, ਸੇਵਕਾਂ ਦੀ ਸੇਵਾ ਦਾਤਾ ਸੇਵਕਾਂ ਦੀ ਸੇਵਾ, ਕਰਿਓ ਮਨਜ਼ੂਰ ਦਾਤਾ ਸੇਵਕਾਂ ਦੀ ਸੇਵਾ, ਕਰਿਓ ਮਨਜ਼ੂਰ ਦਾਤਾ ਸੇਵਕਾਂ ਦੀ ਸੇਵਾ।
ਮਨਜ਼ੂਰ ਦਾਤਾ ਸੇਵਕਾਂ ਦੀ ਸੇਵਾ, ਕਰਿਓ ਮਨਜ਼ੂਰ ਦਾਤਾ ਸੇਵਕਾਂ ਦੀ ਸੇਵਾ।
ਸੇਵਕਾਂ ਦੀ ਸੇਵਾ, ਸੇਵਕਾਂ ਦੀ ਸੇਵਾ। ਸੇਵਕਾਂ ਦੀ ਸੇਵਾ ਦਾਤਾ, ਸੇਵਕਾਂ ਦੀ ਸੇਵਾ।
ਸੇਵਾ ਦਾਤਾ ਸੇਵਕਾਂ ਦੀ ਸੇਵਾ।
ਕਰਿਓ ਮਨਜ਼ੂਰ ਦਾਤਾ ਸੇਵਕਾਂ ਦੀ ਸੇਵਾ, ਕਰਿਓ ਮਨਜ਼ੂਰ ਦਾਤਾ ਸੇਵਕਾਂ ਦੀ ਸੇਵਾ।
ਕਰਿਓ ਮਨਜ਼ੂਰ ਦਾਤਾ ਸੇਵਕਾਂ ਦੀ ਸੇਵਾ।
ਮੈਨੂੰ ਤੇਰੇ ਚਰਨਾਂ ਦਾ ਆਸਰਾ ਜੀ, ਮੈਨੂੰ ਤੇਰੇ ਚਰਨਾਂ ਦਾ
ਆਸਰਾ ਜੀ, ਮੈਨੂੰ ਤੇਰੇ ਚਰਨਾਂ ਦਾ ਆਸਰਾ ਜੀ, ਮੈਨੂੰ ਤੇਰੇ ਚਰਨਾਂ ਦਾ
ਆਸਰਾ ਜੀ, ਮੈਨੂੰ ਤੇਰੇ ਚਰਨਾਂ ਦਾ ਆਸਰਾ ਜੀ, ਮੈਨੂੰ ਤੇਰੇ ਚਰਨਾਂ ਦਾ।
ਤੂੰ ਜਾਏਗਾ ਓਏ?
ਮੈਂ ਨਹੀਂ ਆਉਂਦਾ, ਤੁਸੀਂ ਬਾਅਦ ਆਏ ਹੋ।
ਚਾਹ ਪੀ ਲਈ?
2 ਘੰਟੇ ਤੋਂ ਬਾਅਦ।